ਮੇਰੇ ਵੱਲੋਂ ਸਾਰੀ ਗੁਰੂ ਰੂਪੀ ਸਾਧ ਸੰਗਤ ਨੂੰ ਗੁਰੂ ਵੱਲੋਂ ਬਖਸ਼ੀ ਫਤਿਹ ਪ੍ਰਵਾਨ ਕਰਨਾ ਜੀ। ਗੱਜ ਵੱਜ ਕੇ ਇੱਕ ਮੁੱਖ ਜਵਾਬ ਦੇਵੇਗਾ, ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ ਹੈ ਸੰਗਤ ਦਾ ਜੋ ਇਹ ਉਪਰਾਲਾ ਕਰਿਆ ਹੈ, ਸਿੱਖ ਪੰਥ ਨੂੰ ਇਕੱਠਾ ਕਰਨ ਦਾ ਉਪਰਾਲਾ ਹੈ। ਜਿਵੇਂ ਬਾਪੂ ਜੀ ਨੇ ਦੱਸਿਆ ਕਿ ਇਸ ਇਲਾਕੇ ਦੀ ਬਹੁਤ ਵੱਡੀ ਦੇਣ ਹੈ। ਜਦੋਂ ਭੀੜਾਂ ਪੈਂਦੀਆਂ ਬਾਗੀਆਂ ਤੇ ਤਾਂ ਕੋਈ ਕੋਈ ਸਕੇ ਵੀ ਪਰਾਂ ਮੂੰਹ ਕਰਕੇ ਲੰਘਣ ਲੱਗ ਜਾਂਦੇ ਨੇ। ਬਾਗੀਆਂ ਨੂੰ ਤਾਂ ਰਾਹ ਰੱਬ ਹੀ ਦਿੰਦਾ ਹੈ, ਸਰਕਾਰਾਂ ਸਰਕੂਰਾਂ ਆਪਾਂ ਨੂੰ ਕਿੱਥੇ ਰਾਹ ਦਿੰਦੀਆਂ ਨੇ। ਸੋ ਭਾਈ ਧੰਨਵਾਦ ਆ ਤੁਹਾਡੇ ਇਲਾਕੇ ਦਾ, ਪੁਆਧ ਦੇ ਇਲਾਕੇ ਦਾ, ਜਿਨ੍ਹਾਂ ਨੇ ਸਾਥ ਦਿੱਤਾ ਫਰਾਰੀ 'ਚ। ਸੋ ਭਾਈ ਆਪਣਾ ਤਾਂ ਮੁੱਦਾ ਤੁਹਾਨੂੰ ਸਾਰਿਆਂ ਨੂੰ ਪਤਾ ਆ ਵੀ ਆਪਾਂ ਤਾਂ ਨਸ਼ੇ ਵਿਰੁੱਧ ਬੋਲਦੇ ਹਾਂ ਇਕੱਲਾ, ਬਸ ਨਸ਼ੇ ਦਾ ਆਪਾਂ ਨੂੰ ਹੋਰ ਨਾ ਆਪਾਂ ਕਿਸੇ ਮੁੱਦੇ ਵਾਲੇ ਆ, ਨਾ ਆਪਾਂ ਨੂੰ ਕੋਈ ਬਾਹਲਾ ਪਤਾ ਹੈ, ਕਿਉਂਕਿ ਨਸ਼ਾ ਇੱਕ ਇਹੋ ਜਿਹੀ ਚੀਜ਼ ਹੈ ਜਿਹੜਾ ਆਪਾਂ ਨੂੰ ਤਬਾਹ ਕਰ ਰਿਹਾ। ਉਹ ਕਿਹੜਾ ਘਰ ਹੈ ਜਿਹ 'ਚ ਨਸ਼ਾ ਨਹੀਂ ਹੈ? ਮੈਂ ਨਹੀਂ ਮੰਨਦਾ ਵੀ ਕਿਸੇ ਘਰ 'ਚ ਨਸ਼ਾ ਨਾ ਹੋਵੇ। ਅੱਜ ਦੀ ਘੜੀ ਹਰੇਕ ਘਰ 'ਚ ਨਸ਼ਾ ਪਹੁੰਚ ਚੁੱਕਿਆ ਹੈ। ਆਪਾਂ ਵੱਡੇ ਵੱਡੇ ਦਮਗੱਜੇ ਮਾਰਦੇ ਹਾਂ, ਵੱਡੀਆਂ ਵੱਡੀਆਂ ਗੱਲਾਂ ਕਰਦੇ ਹਾਂ, ਬਹੁਤ ਸੁਣਦੇ ਹਾਂ ਆਪਾਂ ਰੋਜ਼, ਆਹ ਕਰਤਾ ਉਹ ਕਰਤਾ। ਮੈਨੂੰ ਨਹੀਂ ਕੋਈ ਨਸ਼ੇ ਵਿਰੁੱਧ ਬੋਲਣ ਵਾਲਾ ਦੀਂਹਦਾ ਯਾਰ। ਕੋਈ ਬੋਲਦਾ ਦੱਸੋ ਨਸ਼ੇ ਵਿਰੁੱਧ? ਬਾਂਹ ਖੜੀ ਕਰਕੇ ਦੱਸੋ। ਮੈਂ ਆਪਣੀ ਗੱਲ ਨਹੀਂ ਕਰ ਰਿਹਾ, ਚਲੋ ਅਸੀਂ ਤਾਂ ਮੂਰਖ ਹਾਂ, ਸਾਡੀ ਤਾਂ ਡਿਊਟੀ ਲਾਈ ਹੈ। ਨਸ਼ੇ ਵਿਰੁੱਧ ਕੌਣ ਕਹਿੰਦਾ ਵੀ ਅਸੀਂ ਨਸ਼ਾ ਬੰਦ ਕਰਾਵਾਂਗੇ? ਬੋਲਦਾ ਕੋਈ ਡਾਂਗ ਚੱਕ ਕੇ ਜਾਂ ਕੋਈ ਊਂ ਵੀ ਕੋਈ ਪਿੰਡ ਦਾ ਪੰਚ ਸਰਪੰਚ ਹੀ ਬੋਲਦਾ ਹੋਵੇ ਤੁਹਾਡੇ ਇਲਾਕੇ ਦਾ? ਵੋਟਾਂ ਤੋਂ ਪਹਿਲਾਂ ਜ਼ਰੂਰ ਕਹਿਣਗੇ ਅਸੀਂ ਨਸ਼ਾ ਬੰਦ ਕਰਾਵਾਂਗੇ, ਜਦੋਂ ਵੋਟਾਂ ਪੈ ਗਈਆਂ ਸਤਨਾਮ ਵਾਹਿਗੁਰੂ, ਫੇਰ ਖਾ ਲੱਗ ਜਾਓ ਗਰਾਂਟਾਂ ਖਾਣ। ਹੁਣ ਵੋਟਾਂ ਨੇ ਭਾਈ ਪੈਂਚੀ ਸਰਪੰਚੀ ਦੀਆਂ, ਤੁਹਾਡੇ ਇਲਾਕੇ 'ਚ ਵੀ ਹੋਣਗੇ। ਉਹਨੂੰ ਗੁਰੂ ਘਰ ਖੜਾ ਕੇ ਤਹਈਆ ਕਰਾ ਕੇ ਵੀ ਭਾਈ ਅਸੀਂ ਵੋਟ ਫੇਰ ਪਾਵਾਂਗੇ, ਪਹਿਲਾਂ ਸਾਡੇ ਬੱਚਿਆਂ ਦਾ ਰਾਖਾ ਬਣ। ਬਹੁਤ ਸੌਖਾ ਕੰਮ ਹੈ, ਜੇਕਰ ਪਿੰਡ ਦਾ ਸਰਪੰਚ ਕਹੇ ਭਾਈ ਮੇਰੇ ਪਿੰਡ 'ਚ ਜਿਹੜਾ ਨਸ਼ਾ ਵੇਚੂਗਾ ਅਸੀਂ ਸਮਾਜਿਕ ਬਾਈਕਾਟ ਕਰਾਂਗੇ, ਆਪਣੇ ਆਪ ਬੰਦ ਹੈ। ਜਦੋਂ ਪਿੰਡਾਂ 'ਚੋਂ ਵਿਕਣੋਂ ਹਟ ਗਿਆ, ਖਾਣ ਵਾਲੇ ਤਾਂ ਵਿਚਾਰੇ ਮਰੀਜ਼ ਨੇ ਜੋ ਨਿੱਕੇ ਨਿੱਕੇ ਜਵਾਕ ਨੇ। ਵਿਕਦਾ ਨਸ਼ਾ ਬਹੁਤ ਆ ਨਾ, ਸਾਡੇ ਏਰੀਏ ਤਾਂ ਬਹੁਤ ਆ, ਹੁਣ ਤੁਹਾਡੇ ਏਰੀਏ 'ਚ ਵੀ ਬਹੁਤ ਆ, ਮੈਨੂੰ ਪਤਾ, ਗੱਲ ਕਰ ਹਾਮੀ ਜ਼ਰੂਰੀ ਆ। ਵਿਕਦਾ ਨਾ ਭਾਈ ਨਸ਼ਾ ਉਰੇ ਫੁੱਲ ਵਿਕਦਾ। ਹਾਂ, ਸੋ ਭਾਈ ਇਹ ਰੋਕਣਾ ਆਪਾਂ ਨੂੰ ਪੈਣਾ, ਨਾ ਤਾਂ ਸਰਕਾਰਾਂ ਕਰਨ ਕੁਛ ਇਸ ਕੰਮ ਤੇ, ਨਸ਼ੇ ਤੇ ਕੁਛ ਨਹੀਂ ਕਰਦੀਆਂ, ਨਾ ਪੁਲਿਸ ਕਰੇ, ਕਿਉਂ ਪੁਲਿਸ ਨੂੰ ਤਾਂ ਕਮਾਈ ਹੈ ਇਸ ਕੰਮ ਤੋਂ, ਪੁਲਿਸ ਕਮਾਉਂਦੀ ਹੈ। ਜਦੋਂ ਮੈਨੂੰ ਘਰੋਂ ਚੱਕ ਕੇ ਲੈ ਜਾਂਦੀ ਹੈ ਪੁਲਿਸ, ਆ ਬੈਠਾ ਅੰਕਲ ਸਾਡਾ ਬਜ਼ੁਰਗ ਆ ਵਿਚਾਰਾ, ਮੇਰੀ ਗੱਡੀ ਮੂਹਰੇ ਲਟਿਆ, ਤੁਸੀਂ ਜਾਣਦੇ ਹੋ ਜਵਾਰ ਕੇ ਅੰਕਲ ਨੂੰ ਸਾਰੇ ਇੱਧਰ ਬੈਠੇ ਨੇ। ਮੇਰੀ ਗੱਡੀ ਮੂਹਰੇ ਰਿਹਾ, ਚਾਰ ਮਹੀਨੇ ਧਰਨਾ ਚੱਲਿਆ, ਧਰਨੇ 'ਚ ਹਾਜ਼ਰੀ ਭਰੀ, ਆਪਦੀ ਜੇਬ 'ਚੋਂ ਖਰਚਾ ਕਰਿਆ, ਲੋਕਾਂ ਨੇ ਬਹੁਤ ਭਰਪੂਰ ਸਾਥ ਦਿੱਤਾ, ਲਹਿਰ ਬਣੀ, ਨਸ਼ਾ ਕੁਛ ਹੱਦ ਤੱਕ ਰੁਕਿਆ।
ਮੈਂ ਫੇਰ ਆਉਣਾ ਜੇਲ੍ਹਾਂ 'ਚੋਂ ਫੇਰ ਪਰਚੇ ਪਾਤੇ, ਆਪਾਂ ਕੋਈ ਪਰਚੇ ਤੋਂ ਡਰਦੇ, ਕੋਈ ਤਰੀਕਾ ਹੁਣ ਵੀ ਰੋਜ਼ ਗ੍ਰਿਫਤਾਰੀ ਵਾਰੰਟ ਕੱਢ ਦਿੰਦੇ ਨੇ, ਕਦੇ ਕੁਛ ਕਰ ਦਿੰਦੇ ਨੇ, ਕਦੇ ਕੁਛ ਕਰ ਦਿੰਦੇ ਨੇ। ਆਪਾਂ ਨੂੰ ਕੋਈ ਪਰਵਾਹ ਨਹੀਂ, ਗੱਲ ਕਰ ਆਪਾਂ ਲੜੀ ਜਾਂਦੇ, ਗੱਲ ਕਰ ਯਾਰ ਕੋਈ ਸਾਥ ਨਹੀਂ ਦਿੰਦਾ। ਅਗਲਾ ਕਹਿੰਦਾ ਤਾਂ ਕਾਮਲੇ ਨੇ, ਕੀ ਕਰ ਲੈਣਗੇ, ਬਲੈਕ ਹੀ ਅੱਡ ਧਮਕੀਆਂ ਦਿੰਦੇ ਨੇ, ਅਸੀਂ ਐਂ ਕਰ ਦਾਂਗੇ, ਮਾਰ ਦਾਂਗੇ, ਸਾਥ ਹੀ ਨਹੀਂ ਦਿੰਦਾ ਕੋਈ। ਪਤਾ ਨਹੀਂ ਇੱਧਰ ਨੂੰ ਮੂੰਹ ਕਰਦੇ ਡਰ ਲੱਗਦਾ, ਗੱਲਾਂ ਕਰਦੇ ਆਪਾਂ ਸ਼ਹੀਦੀਆਂ ਦੀਆਂ, ਕੋਈ ਖੜਦੀ ਨਹੀਂ ਵੀ ਅਸੀਂ ਨਸ਼ਾ ਬੰਦ ਕਰਾ ਦਾਂਗੇ। ਨਾ, ਮੈਂ ਨਹੀਂ ਮੰਨਦਾ। ਹਾਂ, ਬੰਦੇ ਲੜੀ ਬਹੁਤ ਜਾਂਦੇ ਨੇ ਆਪਣੇ ਪੰਜਾਬ 'ਚ ਆਪ ਮੁਹਾਰੇ ਹੋ ਕੇ, ਬਹੁਤ ਚੰਗੇ। ਮੈਂ ਚਾਹਣਾ ਹਰੇਕ ਪਿੰਡ 'ਚ ਹਰੇਕ ਮਾਈਆਂ, ਹਰੇਕ ਭੈਣਾਂ, ਹਰੇਕ ਮੇਰੇ ਭਰਾ, ਹਰੇਕ ਬਜ਼ੁਰਗ ਇਸ ਚੀਜ਼ ਵਿਰੁੱਧ ਇਕੱਠੇ ਹੋਵੋ ਭਾਈ। ਜੇ ਨਸ਼ਾ ਮੁੱਕ ਗਿਆ, ਪਹਿਲ ਤਾਂ ਇਸ ਟਾਈਮ ਨਸ਼ਾ ਹੈ ਜੋ ਕਿ ਸਾਡੇ ਸਿੱਖਾਂ ਦੇ ਘਰਾਂ 'ਚ ਵੀ ਪਹੁੰਚ ਚੁੱਕਿਆ ਹੈ। ਗੁਰਦੁਆਰਿਆਂ 'ਚੋਂ ਪ੍ਰਚਾਰ ਹੋਵੇ, ਗੁਰੂ ਆਪਣੇ ਗ੍ਰੰਥੀ ਨੂੰ ਪੂਰੀ ਖੁੱਲ੍ਹ ਹੋਵੇ, ਤੂੰ ਨਸ਼ੇ ਵਿਰੁੱਧ ਡਟ ਕੇ ਬੋਲ। ਪਰ ਗ੍ਰੰਥੀਆਂ ਕੋਲ ਤਾਂ ਪਾਵਰ ਹੀ ਨਹੀਂ ਹੈ ਵਿਚਾਰਿਆਂ ਕੋਲੇ, ਇਹਨਾਂ ਨੂੰ ਤਾਂ ਆਪਾਂ ਤਨਖਾਹਾਂ ਹੀ ਨਹੀਂ ਦਿੰਦੇ ਇੰਨੀਆਂ, ਆਪਦੀਆਂ ਜੇਬਾਂ ਗੁਰੂ ਦੀਆਂ ਗੋਲਕਾਂ ਭਰਦੇ ਆ। ਆ ਮੈਂ ਕੱਲ ਇੱਕ ਵੀਡੀਓ ਦੇਖੀ ਜਾਂਦਾ ਸੀ, ਇੱਕ ਬਾਬਾ ਹੈ ਗਾਤਰਾ ਪਾਇਆ ਉਹਦੇ, ਉਹ ਗ੍ਰੰਥੀ ਸਿੰਘ ਨੂੰ ਕਹੀ ਜਾਂਦਾ ਵੀ ਅਸੀਂ ਤਾਂ ਤੈਨੂੰ ਸੱਤ ਹਜ਼ਾਰ ਹੀ ਦੇਵਾਂਗੇ ਭਾਈ, ਬਾਕੀ ਤੇਰੀ ਮਰਜ਼ੀ ਐ, ਅਸੀਂ ਤੈਨੂੰ ਸੱਤ ਹਜ਼ਾਰ ਹੀ ਦੇਵਾਂਗੇ। ਉਹ ਜਿਹੇ ਜਦੋਂ ਮੁੰਡੇ ਦਾ ਵਿਆਹ ਹੁੰਦਾ, ਆਰਕੈਸਟਰਾ ਵਾਲੇ ਨੂੰ ਪੰਜ ਲੱਖ ਦੇ ਦਿੰਦਾ, ਗ੍ਰੰਥੀ ਸਿੰਘ ਨੂੰ ਕੋਈ ਪੈਸਾ ਨਹੀਂ। ਯਾਰ ਗੁਰੂ ਦੇ ਵਜ਼ੀਰ ਨੇ, ਆਪਣੇ ਬੱਚਿਆਂ ਨੂੰ ਤਿਆਰ ਕਰਦੇ ਨੇ, ਫੁਲਵਾੜੀ ਹੈ, ਪੈਸੇ ਉਹਨਾਂ ਦੇ ਵੱਧ ਹੋਣੇ ਚਾਹੀਦੇ ਨੇ। ਆਪ ਇਹ ਪ੍ਰਧਾਨ ਕਿਵੇਂ ਵੱਡੀਆਂ ਵੱਡੀਆਂ ਗੱਡੀਆਂ 'ਚ ਘੁੰਮਦੇ ਨੇ, ਗੋਲਕਾਂ ਕੱਟ ਕੱਟ ਖਾ ਗਏ ਸਾਡੀਆਂ। ਕੋਈ ਸਿੱਖੀ ਲਈ ਕੋਈ ਇਹਨਾਂ ਨੇ ਫ੍ਰੀ ਸਕੂਲ ਫ੍ਰੀ ਕਾਲਜ ਕਿੱਥੇ ਖੋਲ੍ਹਿਆ ਦੱਸੋ ਮੈਨੂੰ? ਤੁਹਾਡੀ ਨਿਗਾਹ 'ਚ ਕਿਸੇ ਗੁਰਸਿੱਖ ਬੰਦੇ ਦਾ ਬੱਚਾ ਕਿਤੇ ਆਈ ਪੀ ਐਸ ਪੀ ਸੀ ਐਸ ਲਈ ਕੋਈ ਇਹਨਾਂ ਨੇ ਸਕੂਲ ਖੋਲ੍ਹਿਆ? ਕਿੰਨੀ ਕਮਾਈ ਹੈ? ਕੋਈ ਸ਼ਹੀਦ ਸਿੰਘਾਂ ਦੇ ਪਰਿਵਾਰਾਂ ਨੂੰ ਕੋਈ ਤਨਖਾਹਾਂ ਲਾਈਆਂ? ਬੰਦੀ ਸਿੰਘ ਕਿੰਨੇ ਨੇ ਆਪਣੇ ਪੁਰਾਤਨ ਨਵੇਂ? ਕਿਸੇ ਨੂੰ ਕੁਛ ਅੱਜ ਤੱਕ ਕੁਛ ਕਰਕੇ ਦਿੱਤਾ ਆਪ ਦੀਆਂ? ਫਿਰ ਮੈਂ ਜੇ ਸਵਾਲ ਕਰਤਾ ਕੁਛ ਤਾਂ ਪੁਜਾਰੀ ਵੱਲ ਮੇਰੇ ਮਗਰ ਪੈ ਜਾਣਾ ਚੱਕ ਕੇ, ਕੋਈ ਨਹੀਂ ਬੌੜਿਆ ਉਦੋਂ ਵੀ ਪੁਜਾਰੀ ਬਾਅਦ ਦੇ ਸੱਟ ਵੱਜ ਗਈ। ਆ ਹੁਣ ਅੰਮ੍ਰਿਤਪਾਲ ਮਹਿਰੋਂ ਨੇ ਕਰਿਆ, ਪੁਜਾਰੀ ਬਾਅਦ ਦੇ ਸੱਟ ਮਾਰੀ ਹੈ, ਕੋਈ ਉਹਦੇ ਹੱਕ 'ਚ ਨਹੀਂ ਬੋਲਿਆ। ਆਪਣਾ ਫਰਜ਼ ਹੈ ਖਾਲਸੇ ਦਾ। ਗੁਰੂ ਗੋਬਿੰਦ ਸਿੰਘ ਨੇ ਖਾਲਸਾ ਸ਼ਬਦ ਆਪਾਂ ਨਾ ਖਾਲਸ ਖਾਲਸ ਨਹੀਂ, ਖਾਲਸੇ ਦਾ ਪਰਸ਼ੀ ਜੋ ਲੈਤਾ ਗਿਆ ਸ਼ਬਦ ਹੈ ਖਾਲਸਾ। ਗੁਰੂ ਗੋਬਿੰਦ ਸਿੰਘ ਕਈ ਭਾਸ਼ਾਵਾਂ ਦਾ ਗਿਆ ਸੀ, ਪਰਸ਼ੀ ਦਾ ਸ਼ਬਦ ਹੈ ਖਾਲਸਾ। ਖਾਲਸੇ ਦਾ ਮੀਨਾ ਬੰਦੇ ਨੂੰ ਪਾਵਰ। ਖਾਲਸਾ ਇੱਕ ਉਪਾਧੀ ਸੀ, ਉੱਥੇ ਰਾਜਾ ਮਹਾਰਾਜਾ ਨੂੰ ਮੁਨਰਕ ਕਿਹਾ ਜਾਂਦਾ ਸੀ ਵੀ ਖਾਲਸਾ ਕਿਤੇ ਵੀ ਜਾ ਸਕਦਾ ਹੈ, ਆਪ ਦਾ ਗੱਲ ਕਰ ਸਕਦਾ, ਉਹਨੂੰ ਕਿਸੇ ਪਰਮਿਸ਼ਨ ਦੀ ਲੋੜ ਨਹੀਂ। ਹੁਣ ਮੈਨੂੰ ਕਹਿੰਦਾ ਤੂੰ ਕੌਣ ਉਹਨਾਂ ਨਸ਼ਾ ਫੜਨਾ, ਤੂੰ ਕੋਈ ਸਰਪੰਚ ਆ, ਪੰਚ ਆ, ਸਰਪੰਚ ਪੰਚ ਜਾਂ ਕੋਈ ਮੰਤਰੀ ਵਜ਼ੀਰ ਬਾਹਲੇ ਨਿਆਰੇ ਹੁੰਦੇ ਨੇ। ਅਸੀਂ ਗੁਰੂ ਦੇ ਖਾਲਸੇ ਆ, ਸਾਨੂੰ ਕੁਛ ਅਸੀਂ ਅਕਾਲ ਪੁਰਖ ਨੂੰ ਜਵਾਬ ਦੇ ਆ, ਅਸੀਂ ਕਿਸੇ ਨੂੰ ਜਵਾਬ ਦੇ ਨਹੀਂ ਹੈਗੇ। ਹੋਰ ਅਸੀਂ ਕਿਤੇ ਵੀ ਪਹੁੰਚ ਸਕਦੇ ਆ। ਗੱਲ ਕਰ ਆਪਾਂ ਇਹਨਾਂ ਚੀਜ਼ਾਂ ਤੋਂ ਮੁਨਕਰ ਹੋ ਗਏ, ਸਿੱਖੀ ਦੇ ਗਿਆਨ ਤੋਂ ਕੋਰੇ ਆ।
ਤੁਹਾਡੇ ਤਾਂ ਖੈਰ ਸਿੱਖੀ ਬਹੁਤ ਨਜ਼ਰ ਆਉਂਦੀ ਹੈ, ਸਾਡੇ ਤਾਂ ਸਿੱਖੀ ਲਗਭਗ ਡੇਰਿਆਂ ਦੇ ਭੇਟੇ ਚੜ੍ਹ ਗਈ। ਡੇਰਾ ਬਾਦ ਦੇ ਆ ਮਟੀਆਂ ਮਸਾਣੀਆਂ, ਆਹ ਇੱਕ ਨਵਾਂ ਰਿਵਾਜ ਆ ਚੱਲਿਆ ਸਿਰ ਢਕਾਉਣ ਵਾਲਾ। ਆਪ ਬੰਦਾ ਕਹਿੰਦਾਗਾ ਮੈਂ ਪੂਰਾ ਤਕੜਾ ਗੁਰਸਿੱਖ ਹੈ, ਘਰੇ ਲਿਪਸਟਿਕ ਪਾਊਡਰ, ਲਾਲਾਂ ਦੇ ਪੀਰ, ਮਟੀਆਂ ਮਸਾਣੀਆਂ ਸਾਰਾ ਕੁਝ ਚੱਲਦਾ। ਆਪਦੇ ਸ਼ਹੀਦਾਂ ਸਿੰਘਾਂ ਨੂੰ ਭੁੱਲ ਗਏ, ਕੋਈ ਸਿੱਖੀ ਦਾ ਇਤਿਹਾਸ ਨਹੀਂ ਵਾਕਫ। ਉਹ ਕਿਵੇਂ ਹੋਊਗਾ ਜਦੋਂ ਆਪਣੇ ਆਪਾਂ ਗ੍ਰੰਥੀ ਸਿੰਘਾਂ ਨੂੰ ਤਾਂ ਦੱਬੀ ਰੱਖਦੇ ਆ। ਆਪਾਂ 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 ਆਪਣੇ ਦੀ ਲਾਓ, ਮੈਂ ਮੇਰੇ ਦੀ ਲਾਉਣਾ। ਆਪਾਂ ਆਪਣੇ ਘਰੇ ਵਿਆਹ ਰੱਖ ਲਿਆ ਮੈਂ ਦੇ ਮੁੰਡੇ ਦਾ, ਇੱਕੀ ਸੌ ਰੁਪਈਏ ਚ ਬਾਬਾ ਕਰ ਲਿਆ ਵੀ ਤੂੰ ਭਾਈ ਲਾਵਾਂ ਪੜ੍ਹਨੀਆਂ ਨੇ, ਲਾਵਾਂ ਹੀ ਪੜ੍ਹਨੀਆਂ ਨੇ ਪੰਦਰਾਂ ਮਿੰਟ। ਮੇਰੇ ਵਰਗਾ ਕਹਿੰਦਾ ਲਾਵਾਂ ਪੜ੍ਹਨੀਆਂ, ਇੱਕੀ ਸੌ ਗਿਆਰਾਂ ਸੌ ਲੈ ਕੇ ਪਾ ਦਿੰਦੇ। ਤੇ ਨੱਚਣ ਵਾਲੇ ਨੂੰ ਕਹਿ ਦਿੰਦੇ ਆ, ਦਾਦਾ ਵੀ ਕਹਿ ਦਿੰਦਾ ਬੋੜਾ ਉਹ ਵਧੀਆ ਹੀ ਆ ਕਰ ਲਈ ਨੱਚਣ ਗਾਉਣ ਵਾਲਾ, ਵੱਧ ਪੈਸੇ ਦੇਵਾਂਗੇ। ਸੋ ਭਾਈ ਆਪਾਂ ਆਪਣੇ ਵਜ਼ੀਰਾਂ ਨੂੰ ਤਕੜਾ ਕਰੋ। ਜਦੋਂ ਆਪਣੇ ਵਜ਼ੀਰ ਤਕੜੇ ਹੋ ਗਏ, ਤਾਕਤਵਰ ਹੋ ਗਏ, ਉਦੋਂ ਆਪਾਂ ਤਾਕਤਵਰ ਹੈ, ਸਿੱਖੀ ਦਾ ਪ੍ਰਚਾਰ ਵੱਧ ਹੋਊ, ਸਿੱਖੀ ਦਾ ਪ੍ਰਚਾਰ ਹੋਊਗਾ, ਆਪਣੇ ਬੱਚੇ ਨਸ਼ਿਆਂ ਤੋਂ ਬਚਣਗੇ, ਲੜਨ ਦੇ ਹਾਮੀ ਹੋਣਗੇ। ਆਪਣਾ ਕੰਮ ਹੈ ਲੜਨਾ ਮਰਨਾ, ਹੋਰ ਆਪਾਂ ਨੂੰ ਕੁਛ ਨਹੀਂ ਚਾਹੀਦਾ। ਆਪਾਂ ਤਖਤ ਤਾਜ, ਸੱਚੀ ਗੱਲ ਹੈ, ਤਖਤ ਤਾਜ ਠੋਕਰ ਤੇ ਰੱਖੇ ਨੇ ਆਪਣੇ, ਤਖਤ ਤੋਂ ਤਾਜ ਠੋਕਰ ਤੇ ਮਾਰੇ ਨੇ ਸਿੱਖਾਂ ਨੇ। ਉਹ ਦਿੱਲੀ ਵਾਲੇ ਮਾਰੇ ਹੋਣੇ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਸੁਲਤਾਨ ਕੌਮ ਠੋਕਰ ਮਾਰੀ ਸੀ। ਮੈਂ ਨਹੀਂ ਜਾਂਦਾ, ਮੈਨੂੰ ਤਾਂ ਮੈਂ ਤਾਂ ਖਾਲਸਾ ਪੰਥ ਦਾ ਦਾਸ ਹੈ। ਬਘੇਲ ਸਿੰਘ ਵਰਗੇ ਸਿੱਲ ਪਾ ਕੇ ਲਿਆਏ ਸੀ, ਉਹਨੂੰ ਠੋਕਰ ਮਾਰਨਾ ਕਿਹਾ ਜਾਂਦਾ। ਸੋ ਭਾਈ ਜਿਹਦੀ ਜਿੱਥੋਂ ਤੱਕ ਪਹੁੰਚ ਹੈ, ਜਿੱਥੋਂ ਤੱਕ ਵੀ ਜ਼ੋਰ ਲਾਓ ਪੂਰਾ, ਆਪਣੇ ਬੱਚਿਆਂ ਨੂੰ ਬਚਾਓ। ਯਾਰ ਕਿੱਡੇ ਕਿੱਡੇ ਬਲੈਕੀ ਨੇ ਹਰੇਕ ਦੇ ਏਰੀਏ 'ਚ ਨੇ, ਹਰੇਕ ਦੇ ਗਲੀ ਗਵਾਂਢ 'ਚ ਨਸ਼ਾ ਵਿਕਦਾ। ਪਹਿਲਾਂ ਨਸ਼ਾ ਬੰਦ ਕਰਾ ਲਓ, ਆਪਣੇ ਜਵਾਕ ਬਚਣ, ਹੋਰ ਗੱਲਾਂ ਸਭ ਬੰਦ ਬੰਦ ਨੇ। ਜਦੋਂ ਆਪਣੀ ਭਾਈ ਜਵਾਨੀ ਨਾ ਰਹੀ, ਆਪਾਂ ਕੀ ਕਰਨੀ ਆ ਫਸਲਾਂ ਤੇ ਜ਼ਮੀਨਾਂ, ਜਵਾਨੀ ਖਤਮ ਹੋ ਜਾਣੀ ਥੋੜੇ ਚਿਰ ਤੱਕ। ਹਰੇਕ ਪਿੰਡ 'ਚ ਤਿੰਨ ਤਿੰਨ ਚਾਰ ਚਾਰ ਤਾਂ ਬਲੈਕੀ ਹੈਗੇ ਨੇ ਜਿਹੜੇ ਵੇਚਣ ਵਾਲੇ, ਖਾਣ ਪੀਣ ਵਾਲੇ ਨਹੀਂ, ਖਾਣ ਪੀਣ ਵਾਲੇ ਤਾਂ ਆਪਣੇ ਜਵਾਕ ਨੇ, ਮਰੀਜ਼ ਨੇ। ਉਹ ਤਿੰਨ ਚਾਰ ਤਿੰਨ ਚਾਰ ਬੰਦਿਆਂ ਨੂੰ ਆਪਾਂ ਰੋਕ ਨਹੀਂ ਸਕਦੇ ਯਾਰ। ਕਿਉਂ? ਆਪਣੇ 'ਚ ਕਮੀ ਆ। ਆਪਾਂ ਕਹਿੰਦੇ ਆਪਾਂ ਕੀ ਲੈਣਾ, ਆਪਾਂ ਕੀ ਲੈਣਾ, ਬੈਰ ਪਊ, ਬੈਰ ਪਊ। ਆਪਾਂ ਆਪਾਂ ਕਹਿੰਦੇ ਆਪਾਂ ਕੀ ਲੈਣਾ, ਕੋਈ ਹੋਰ ਹੋਵੇ ਗੱਲਬਾਤ ਉਧਰ ਨੂੰ ਭੱਜੇ ਜਾਂਦੇ ਆ। ਸੋ ਭਾਈ ਤਹਈਆ ਕਰੋ, ਮੈਂ ਤਾਂ ਤੁਹਾਨੂੰ ਬੇਨਤੀ ਕਰਦਾ, ਅਰਜ਼ ਕਰਦਾ, ਕੁਛ ਨਹੀਂ ਹੁੰਦਾ। ਪੁਲਿਸ ਉਹਨਾਂ ਦੀ, ਇੱਕ ਗੱਲ ਹੋਰ ਦੱਸਾਂ, ਪ੍ਰਸ਼ਾਸਨ ਉਹਨਾਂ ਦਾ, ਸਾਡੇ ਬਥੇਰਾ ਵਿਕਦਾ, ਖੁੱਲਾ ਵਿਕਦਾ। ਜੇ ਪੁਲਿਸ ਵਾਲਿਆਂ ਨੂੰ ਕਹਿੰਦੇ ਰੋਕ ਦੋ, ਪੁਲਿਸ ਵਾਲੇ ਕਹਿੰਦੇ ਸਾਡੇ ਕੋਲ ਨਫਰੀ ਘੱਟ ਆ, ਅਸੀਂ ਤਾਂ ਫੜ ਨਹੀਂ ਸਕਦੇ ਭਾਈ। ਬਸ ਖੁੱਲਾ ਨਜਾਇਜ਼ ਕਿਤੋਂ ਮਰਜ਼ੀ ਲਓ, ਆਮ ਹਰੇਕ ਗਲੀ ਮੁਹੱਲੇ। ਜੇ ਆਪ ਫੜਦੇ ਆ ਤਾਂ ਮੇਰੇ ਤੇ ਪਰਚਾ ਪਾ ਦਿੰਦੇ ਨੇ, ਕਹਿੰਦੇ ਤੂੰ ਕੌਣ ਹੁੰਦਾ ਰੋਕਣ ਵਾਲਾ। ਦੋ ਗੱਲਾਂ। ਤੀਜੀ ਗੱਲ, ਜਿਹੜਾ ਸਾਡਾ ਐਮਐਲਏ ਹੁੰਦਾ ਇਲਾਕੇ ਦਾ, ਆਹ ਹੁਣ ਆਪਾਂ ਚੁਣੇ ਸੀ ਝਾੜੂ ਮਾਰਕਾ, ਇਹਨਾਂ ਦਾ ਇਹਨਾਂ ਦਾ ਵੀ ਹਿੱਸਾ ਪੁਰਾਣੇ ਦਾ ਵੀ ਹਿੱਸਾ ਹੁੰਦਾ ਸੀ, ਬਕਿਆਉਂਦੇ ਇਹੀ ਨੇ।
ਬਕਿਆਉਂਦੇ ਇਹੀ ਨੇ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਲਹਿਰ ਕਰੀ ਸ਼ੁਰੂ, ਨਸ਼ੇ ਵਿਰੋਧੀ ਕਰੀ ਸੀ, ਉਦੋਂ ਇਹ ਡਰੀ ਆਏਗੇ, ਲੋਕ ਮਗਰ ਲੱਗ ਗਏ। ਰੱਥ ਰੱਥ ਲਾਹੁਣਾ ਹੁੰਦਾ ਇਹਨਾਂ ਨੇ, ਲੀਹੋਂ ਰੱਥ ਲਾਤਾ। ਜੇ ਅੰਮ੍ਰਿਤਪਾਲ ਸਿੰਘ ਖਾਲਸਾ ਦੋ ਤਿੰਨ ਮਹੀਨੇ ਹੋਰ ਬਾਹਰ ਰਹਿ ਜਾਂਦਾ, ਉਦੋਂ ਬਹਿ ਜਾ ਬਹਿ ਜਾ ਹੋਣੀ ਸੀ, ਸਾਰੀ ਦੁਨੀਆ ਬਦਲ ਦਿੰਦਾ। ਬਾਈ ਦੀਪ ਸਿੱਧੂ, ਉਹਦੀ ਕੁਰਬਾਨੀ ਹੈ, ਉਹਦੀ ਕੁਰਬਾਨੀ ਹੈ ਇਹ ਅੱਜ ਜੋ ਆਪਾਂ ਕਰ ਰਹੇ ਹਾਂ ਸਾਰਾ ਕੁਝ। ਬਾਈ ਦੀਪ ਸਿੱਧੂ ਦੀ ਕੁਰਬਾਨੀ ਸਿੱਖੀ ਚ ਆਈ ਖੜੋਤ ਨੂੰ ਸ਼ਹੀਦੀ ਹੀ ਜਗਾਉਂਦੀ ਹੈ, ਹੋਰ ਕੋਈ ਚੀਜ਼ ਨਹੀਂ। ਸ਼ਹੀਦੀ ਹੋਈ, ਇੰਨੀ ਦੁਨੀਆ ਜਾਗੀ, ਤਾਂ ਅੱਜ ਦੇਖ ਲਓ ਕੀ ਕੁਛ ਹੋ ਰਿਹਾ। ਸੋ ਹੁਣ ਜਦੋਂ ਇਹ ਸਿੱਖ ਆਪਣਾ ਪੰਥ ਇਕੱਠਾ ਹੋ ਰਿਹਾ ਤਾਂ ਇਹਨਾਂ ਨੂੰ ਇੱਕ ਝੰਡੇ ਥੱਲੇ ਇਕੱਠਾ ਕਰੋ। ਮੇਰੀ ਬੇਨਤੀ ਹੈ, ਸਾਡੇ ਐਮਪੀ ਸਾਹਿਬ ਵੀ ਬੈਠੇ ਨੇ, ਇਹਨਾਂ ਨੂੰ ਵੀ ਇੱਕ ਐਮਪੀ ਸਾਡਾ ਅੰਦਰ ਹੈ, ਹਨਾ, ਸਾਨੂੰ ਪੂਰਾ ਯਕੀਨ ਹੈ ਜਦੇ ਸਾਡਾ ਐਮਪੀ ਬਾਹਰ ਆ ਜਾਊਗਾ, ਹਨਾ, ਇਹ ਵੀ ਸਾਡੇ ਨੇ, ਉਹ ਵੀ ਸਾਡੇ ਨੇ, ਫਿਰ ਇਹ ਦੋ ਹੋ ਜਾਣਗੇ, ਇੱਕ ਤੇ ਇੱਕ ਗਿਆਰਾਂ ਹੁੰਦੇ ਨੇ, ਫਿਰ ਇਹ ਨਸ਼ੇ ਵਾਲਿਆਂ ਦਾ ਬੰਨ ਹੀ ਦੋ ਪਾ ਲੈਣਗੇ। ਚਲੋ ਅਸੀਂ ਇਹਨਾਂ ਦੇ ਸਪੋਰਟਰਾਂ ਪੱਕੇ, ਮੈਨੂੰ ਆਸ ਹੈ, ਉਮੀਦ ਹੈ ਪੂਰੀ, ਹਨਾ, ਫਿਰ ਆਪਣੇ ਆਪ ਰੁਕੂ। ਗੱਲ ਕਰੋ, ਆਪਾਂ ਨੂੰ ਵੀ ਬੋਲਣਾ ਪਊਗਾ ਨਸ਼ੇ ਵਿਰੁੱਧ। ਜਿਹੜਾ ਵੇਚਦਾ ਬੰਦਾ ਦਾ ਬਾਈਕਾਟ। ਆਪਾਂ ਨੇ ਕੀ ਕਰਨਾ ਇਹਦੇ ਫੰਡਾਂ ਤੋਂ, ਨਸ਼ੇ ਵਾਲੇ ਦੇ ਫੰਡਾਂ ਤੋਂ? ਉਹ ਬੰਦੇ ਨਾਲ ਕੋਈ ਕਲਾਮ ਨਹੀਂ ਜੋ ਸਾਡੇ ਜਵਾਕਾਂ ਨੂੰ ਯਾਰ ਜ਼ਹਿਰ ਦੇ ਰਿਹਾ ਹੈ, ਉਹ ਸਾਡਾ ਕੀ ਲੱਗਿਆ? ਸਾਡੀ ਜਵਾਨੀ ਦੇ ਨਾਲਾਂ 'ਚ ਜ਼ਹਿਰ ਘੋਲ ਰਿਹਾ, ਉਹ ਸਾਡਾ ਕੀ ਲੱਗਿਆ? ਆਪਣਾ ਕੰਮ ਹੈ ਇਹ, ਆਪਣਾ ਫਰਜ਼ ਹੈ। ਆਪਾਂ ਆਪਣੀ ਤੁਹਾਡੇ ਤਾਂ ਨਰਮਾ ਹੁੰਦਾ ਨਹੀਂ, ਜੀਰੀ ਹੁੰਦੀ ਹੈ। ਚਲ ਜੀਰੀ ਨੂੰ ਨਦੀਨ ਪੈਂਦਾ, ਸਪਰੇਅ ਸਾਰੀ ਮਾਰਦੇ ਆ, ਕਰਦੇ ਨਾ ਸਪਰੇਅ ਵੀ ਸਾਡੀ ਜੀਰੀ ਨਾ ਖਰਾਬ ਹੋ ਜਾਏ। ਓਏ ਆਪਣੇ ਜਵਾਕਾਂ ਨੂੰ ਸੁੰਡੀ ਪੈ ਗਈ ਨਸ਼ਾ ਰੂਪੀ ਬਲੇਕਿਆਂ ਦੇ ਰੂਪ 'ਚ, ਤੇ ਯਾਰ ਆਪਾਂ ਉਹਨਾਂ ਨੂੰ ਰੋਕ ਨਹੀਂ ਸਕਦੇ ਯਾਰ। ਹਰੇਕ ਪਿੰਡ 'ਚ ਜੇ ਧਈਆ ਹੋ ਜੇ, ਗੁਰੂ ਘਰੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਐਲਾਨ ਕਰਨ ਵੀ ਭਾਈ ਅਸੀਂ ਉਹਦਾ ਸਮਾਜ ਬਾਈਕਾਟ ਕਰਾਂਗੇ, ਗੁਰੂ ਘਰ ਉਹਨੂੰ ਵੜਨ ਨਹੀਂ ਦਿੰਦੇ ਜਿਹੜਾ ਨਸ਼ਾ ਵੇਚੂਗਾ। ਕਰਨ ਵਾਲਾ ਤਾਂ ਚਲੋ ਮਰੀਜ਼ ਹੈ, ਉਹ ਤਾਂ ਆਪਣੇ ਆਪ ਦੇ ਬੱਚੇ ਨੇ, ਉਹਨਾਂ ਦਾ ਇਲਾਜ ਕਰਾਓ, ਦੁੱਧ ਘਿਓ ਖਵਾਓ, ਉਹ ਵੀ ਲੰਗਰ ਲਾਉਣੀ ਆ, ਹਨਾ, ਬਥੇਰਾ। ਉਹਨਾਂ ਨੂੰ ਰੋਕੋ। ਹਰ ਘਰੇ ਲੁੱਟਾਂ ਖੋਹਾਂ ਜਿਹੜੀਆਂ ਹੁੰਦੀਆਂ ਨੇ, ਉਹ ਵਿਚਾਰੇ ਆਪਣੀ ਉਹ ਫਿਰ ਉਹਨਾਂ ਨੂੰ ਗਲਤ ਵਰਤਿਆ ਜਾਂਦਾ ਹੈ। ਇਹ ਸਾਰੇ ਚੀਜ਼ ਦੀ ਜੜ ਚੇਨੀਆਂ ਪਰਸ ਉਹ ਪੱਟ ਰਹੇ ਨੇ, ਉਹ ਨਸ਼ੇ ਦੀ। ਉਹ ਹੋਰ ਕਿਉਂ ਉਹਦੇ ਕੋਠੀਆਂ ਪਾਉਂਦੇ ਨੇ, ਹੋਰ ਕਿਉਂ ਡਾਕੂ ਨੇ ਪੁਰਾਣੇ, ਉਹ ਤਾਂ ਬਸ ਪੱਟ ਕੇ ਲੈ ਜਾਂਦੇ, ਨਸ਼ੇ ਵਾਲੇ ਨੂੰ ਦਿੰਦੇ ਨੇ, ਨਸ਼ੇ ਵਾਲਾ ਆਪਦੇ ਲੈ ਕੇ ਦੇ ਦਿੰਦਾ, ਉਹ ਤਾਂ ਫੇਰ ਕੱਲ੍ਹ ਨੂੰ ਫੇਰ ਪੁਲਿਸ ਨਹੀਂ ਇਸ ਤੇ ਕਰਦੀ। ਸੋਨੂੰ ਏਕਾ ਕਰਨਾ ਪਊ, ਇਕੱਠੇ ਹੋਣਾ ਪਊ। ਦੇਖੋ ਮੈਂ ਤਾਂ ਹਰੇਕ ਥਾਂ ਇਹੀ ਗੱਲ ਕਰਦਾ, ਲੋਕਾਂ ਨੂੰ ਇਹ ਗੱਲ ਚੰਗੀ ਨਹੀਂ ਲੱਗਦੀ, ਲੋਕ ਇਹ ਗੱਲ ਅਸੈਪਟ ਨਹੀਂ ਕਰਦੇ, ਮੈਨੂੰ ਪਤਾ, ਕਿਉਂਕਿ ਪਤਾ ਹੈ ਮੂੰਹੋਂ ਡਾਂਗ ਦਾ ਡਰ ਹੈ, ਬਲੈਕ ਕੇ ਤਿੰਨ ਮਾਰਨੇ ਖੁੱਚਾਂ 'ਚ, ਨਹੀਂ ਬੋਲਦੇ ਲੋਕ। ਸ਼ਰੇਆਮ ਗਵਾਂਢ ਦੇ ਪਿੰਡਾਂ 'ਚ ਵਿਕੀ ਜਾਂਦਾ, ਵੱਡੇ ਵੱਡੇ ਲੋਕਾਂ ਨਹੀਂ ਬੋਲਦੇ। ਕਿਉਂ ਨਹੀਂ ਬੋਲਦੇ? ਉਹਨਾਂ ਨੂੰ ਪਤਾ ਵੀ ਢਾਹ ਲੈਣਗੇ ਫੜ ਕੇ ਹੱਥ ਨੂੰ, ਤਾਂ ਨਹੀਂ ਬੋਲਦੇ। ਭਾਈ ਬੋਲੋ, ਆਪਾਂ ਗੁਰੂ ਗੋਬਿੰਦ ਦੇ ਸਿੰਘ ਐ, ਪੂਰਨ ਤੁਸੀਂ ਸਾਰੇ ਹੋ, ਮੈਥੋਂ ਸਿਆਣੇ ਹੋ, ਵੱਡੇ ਭਾਈ ਹੋ, ਇਕੱਠੇ ਹੋ ਕੇ ਲੜੋ। ਜੇ ਆਪਾਂ ਲੜਾਂਗੇ ਫੇਰ ਹੀ ਆਪਣਾ ਕੁਝ ਬਣੂਗਾ। ਸਿੱਖ ਕੌਮ ਨੂੰ ਇੱਕ ਮਣਕੇ ਚ ਪਰੋ, ਇੱਕ ਮਾਲਾ, ਇੱਕ ਧਾਗੇ ਚ ਪਰੋ। ਗਾਹਾਂ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਆਉਂਦੀਆਂ, ਨੇਕ ਬੰਦੇ ਚੁਣੋ, ਨੇਕ ਬੰਦੇ ਜਿਨ੍ਹਾਂ ਦੀ ਕੋਈ ਦੇਣ ਹੈ ਕੌਮ ਨੂੰ, ਜਾਂ ਜਿਨ੍ਹਾਂ ਨੇ ਜੇਲ੍ਹਾਂ ਕੱਟ ਲਈਆਂ ਪੱਚੀ ਪੱਚੀ ਸਾਲ, ਤੀਹ ਤੀਹ ਸਾਲ, ਜਾਂ ਜੋ ਨਵੇਂ ਬੰਦੀ ਸਿੰਘ ਨੇ ਆਪਣੇ ਜੋ ਹੁਣ ਅੰਦਰ ਕਰੇ ਨੇ, ਇਹਨਾਂ ਸਾਰਿਆਂ ਨੂੰ ਸਮਾਓ। ਆਪਾਂ ਯਾਰ ਕਿੰਨੇ ਸਾਲ ਹੋ ਗਏ ਛਿੱਤਰ ਖਾਈ ਜਾਂਦੇ ਆ, ਉਹਨਾਂ ਨੇ ਆਪਦੇ ਘਰ ਮਕਾਨ ਭਰ ਲਏ। ਇੱਕ ਤਹੀਆ ਸ਼੍ਰੋਮਣੀ ਨੂੰ ਸ਼੍ਰੋਮਣੀ ਕਮੇਟੀ ਵਰਤ ਲਓ, ਜੋ ਬਦਲ ਲਓ, ਜੋ ਆਪਣੀ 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 ਹੈ, ਨੇਕ ਬੰਦੇ ਚੁਣੋ ਆਪਦੇ ਇਲਾਕਿਆਂ ਦੇ ਵੀ, ਚੋਰਾਂ ਨੂੰ ਭਜਾਓ, ਠੱਗਾਂ ਨੂੰ ਭਜਾਓ। ਦੇਖੋ ਗੁਰੂ ਸਾਹਿਬ ਦੀ ਹਜ਼ੂਰੀ 'ਚ ਇਹ ਗੱਲ ਕਹਿ ਰਹੇ ਆ, ਚੋਰ ਤਾਂ ਹੈਗੇ ਨੇ ਯਾਰ, ਪਾਪੀ ਨੇ, ਕਿੰਨੀਆਂ ਬੇਅਦਬੀਆਂ ਹੋ ਗਈਆਂ, ਉਹਦਾ ਕੋਈ ਹਿਸਾਬ ਨਹੀਂ ਮਿਲਿਆ। ਮਿਲਿਆ ਹਿਸਾਬ ਬੇਅਦਬੀ ਦਾ ਕਿਸੇ ਨੂੰ ਦੱਸ ਦੋ ਵੀ ਹੋਇਆ, ਕੋਈ ਸਜ਼ਾ ਨਹੀਂ ਮਿਲੀ ਬੇਅਦਬੀਆਂ ਦੋਸ਼ੀਆਂ ਨੂੰ। ਸੋ ਤਹੱਈਆ ਕਰੋ, ਇਕੱਠੇ ਹੋ ਕੇ ਲੜੋ। ਕੌਮੀ ਇਨਸਾਫ ਮੋਰਚਾ ਚੱਲ ਰਿਹਾ, ਤੁਸੀਂ ਲਵੇ ਦੇ ਲੋਕ ਹੋ, ਲਾਗੇ ਦੇ ਲੋਕ ਹੋ, ਜਾਣੀ ਕਿ ਵੱਧ ਤੋਂ ਵੱਧ ਹਾਜ਼ਰੀ ਭਰੋ, ਆਪਣੇ ਬੰਦੀ ਸਿੰਘ ਬਾਹਰ ਆਉਣ। ਸੋ ਭਾਈ ਜ਼ਿਆਦਾ ਨਾ ਬੋਲਦਾ ਹੋਇਆ ਖਿਮਾ ਦਾ ਜਾਚਕ ਹੈ, ਜੇ ਗਲਤ ਮਲਤ ਗੱਲ ਬੋਲੀ ਹੋਈ ਤਾਂ ਆਪਣਾ ਬੱਚਾ ਜਾਣ ਕੇ ਮਾਫ ਕਰੋ। ਫਤਿਹ ਗਲਾਵਾਂਗੇ ਗੱਜ ਵੱਜ ਕੇ। ਬੋਲੇ ਸੋ ਨਿਹਾਲ। ਦੇਗ ਤੇਗ ਰਾਜ ਕਰੇਗਾ, ਰਾਜ ਕਰੇਗਾ, ਝੂਲਤੇ ਨਿਸ਼ਾਨ ਰਹੇ, ਅਕਾਲ ਤਖਤ ਮਹਾਨ ਹੈ। ਵਾਹਿਗੁਰੂ ਜੀ।